ਲਾਊਂਗਾ। ਉਹ ਦੇਖ ਸਕਦੇ ਹੋ ਤੁਸੀਂ ਅੱਜ ਮੌਸਮ ਕਿੱਦਾਂ ਦਾ ਏ। ਤੇ ਆਹ ਦੇਖੋ ਕਿੰਨਾ ਸੋਹਣਾ ਵਿਊ, ਚੈੱਕ ਕਰੋ। ਤੇ ਕਣਕ ਦੇਖ ਸਕਦੇ ਤੁਸੀਂ, ਸਪੈਦੇ। ਤੇ ਆਪਾਂ ਚੱਲੇ ਆ ਰੋਟਾਵੇਟਰ ਲੈ ਕੇ, ਉੱਥੇ ਤੁਹਾਨੂੰ ਦਿਖਾਉਂਦੇ ਆ ਅਸੀਂ। ਹਾਂਜੀ, ਅੱਗੇ ਦਿਖਾਉਂਦੇ ਆ ਤੁਹਾਨੂੰ ਖੇਤ ਵਾਹੁੰਦੇ ਉੱਥੇ ਗੰਨੇ ਵਾਲਾ ਜਿਹੜਾ ਸਪੈਦਿਆਂ ਚ, ਤੇ ਉਹ ਤੋਂ ਬਾਅਦ ਆਪਾਂ ਮਿਲਦੇ ਆ ਤੁਹਾਨੂੰ ਫਿਰ, ਉਹ ਵੀਡੀਓ ਦਿਖਾਉਂਦੇ ਤੁਹਾਨੂੰ। ਜਾ ਰਹੇ ਹੈ ਜੀ ਖੇਤ ਨੂੰ। ਖੇਤ ਖੇਤ ਵਾਹ ਕੇ ਆਣਾ ਹੈ ਗੰਨੇ ਵਾਲਾ। ਲੋ ਜੀ, ਰੋ ਹਵਾ ਚੱਲ ਰਹੀ ਹੈ ਅੱਜ ਪੂਰੀ, ਮੌਸਮ ਵੀ ਉੱਪਰ ਤੇ ਖਰਾਬ ਹੈ। ਤੇ ਸਪੈਦਿਆਂ ਦੇ ਵਿੱਚ ਜਿਹੜਾ ਗੰਨਾ ਤਾਂ ਤੇ ਸੂਰਾਂ ਨੇ ਬਹੁਤ ਕੰਮ ਖਰਾਬ ਕਰਿਆ ਹੈ, ਤਾਂ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਤੇ ਅੱਜ ਰੋਟਾਵੇਟਰ ਨਾਲ ਲੱਗੇ ਹੋਏ ਆ ਵਾਹ ਦੀਏ। ਆਹ ਇੱਕ ਇੱਕ ਵਾਰ ਹਲੇ ਫਿਰਿਆ, ਦੋ ਦੋ ਤਿੰਨ ਵਾਰ ਜਦ ਫੇਰਤਾ ਨਾ ਨਰਮ ਬਣ ਜਾਣਾ ਖੇਤ। ਉੱਪਰ ਤੇ ਮੀਂਹ ਮੂੰਹ ਪੈ ਗਿਆ ਤਾਂ ਵਧੀਆ ਹੋ ਜਾਣਾ। ਸਪੈਦਿਆਂ ਨੂੰ ਵੀ ਲੋਟ ਪਾਣੀ ਪੂਣੀ ਲੱਗ ਜੂ, ਨਾਲੇ ਨਾਲੇ ਵਿੱਚ ਕੁਆੜ ਜਿਹਾ ਜਿਹੜਾ ਨਾ ਹੈ ਸਾਰਾ ਵਾਹ ਹੋ ਜਾਊਗਾ। ਗੰਨਾ ਤਾਂ ਛੱਡ ਦੇਣਾ ਤਾਂ, ਪਰ ਗੰਨੇ ਵਿੱਚ ਸੂਰ ਆਣੇ ਕਰਕੇ ਨਾ ਸੂਰਾਂ ਨੇ ਬਹੁਤ ਕੰਮ ਖਰਾਬ ਕਰਿਆ ਤੇ ਚੂਹੇ ਤਾਂ ਹੈ ਹੀ ਹੈ। ਸੂਰਾਂ ਨੇ ਨਾ ਬਹੁਤ ਗੰਨੇ ਦਾ ਜਿਵੇਂ ਕਿ ਅੱਧਾ ਨੁਕਸਾਨ ਸੂਰਾਂ ਨੇ ਕਰਿਆ, ਅੱਧਾ ਸਾਨੂੰ ਪੱਲੇ ਪਿਆ, ਅੱਧਾ ਸੂਰਾਂ ਨੂੰ ਮਿਲਿਆ, ਅੱਧਾ ਅੱਧਾ ਹਿੱਸਾ ਹੋ ਗਿਆ। ਮਤਲਬ ਜਿੰਨਾ ਗੰਨਾ ਤਾਂ ਅੱਧਾ ਸੂਰਾਂ ਨੇ ਨੁਕਸਾਨ ਕਰਤਾ। ਤੇ ਇੱਧਰ ਵੀ ਆਪਣੇ ਸਪੈਦੇ ਆ, ਦੇਖ ਸਕਦੇ ਤੁਸੀਂ ਸਪੈਦੇ। ਤੁਹਾਨੂੰ ਛੋਟੇ ਛੋਟੇ ਜਿਹੇ ਵੀਡੀਓ ਬਣਾ ਕੇ ਦਿਖਾਈ ਤੀ ਇਹ ਸਪੈਦਿਆਂ ਦੀ, ਤੇ ਹੁਣ ਤੁਸੀਂ ਦੇਖ ਸਕਦੇ ਆ ਹੁਣ ਸਪੈਦੇ ਹਵਾ ਚੱਲ ਰਹੀ ਆ ਅੱਜ ਕੁਛ। ਇੱਧਰ ਵਾਲਾ ਬੀਜ ਕੁਛ ਵਧੀਆ ਤਾਂ ਇਹ ਬੀਜ ਪਤਾ ਨਹੀਂ, ਇਹ ਵੈਰਾਈਟੀ ਸਪੈਦੇ ਵਾਲੇ ਵੀ ਆ ਕੇ ਗਏ ਤੇ ਘਰਾਂ ਤੇ ਜਿਹੜੇ ਪੀੜੇ ਆ ਨਾ ਇਹ ਬੀਜ ਸਹੀ ਨਹੀਂ ਹੈਗਾ ਕਹਿੰਦਾ। ਤੇ ਬਾਕੀ ਤਾਂ ਬੀਜ ਬਥੇਰੇ ਕਿਸਮ ਦੇ ਸਪੈਦਿਆਂ ਦੇ ਆ, ਹਰੇਕ ਨੇ ਆਪਣਾ ਆਪਣਾ ਦੱਸਣਾ ਹੁੰਦਾ ਕਿ ਇਹ ਸਹੀ ਨਹੀਂ ਹੈਗਾ, ਇਹ ਸਹੀ ਹੈ। ਬਾਕੀ ਸਪੈਦੇ ਸਾਰੇ ਠੀਕ ਹੈ, ਬਾਕੀ ਟੇਢੇ ਹੋ ਗਏ ਕੁਛ ਨਾ, ਗੰਨਿਆਂ ਗੰਨਾ ਵਿੱਚ ਬੀਜਿਆ ਹੋਇਆ ਤਾਂ ਤਾਂ ਕਰਕੇ ਨਾ ਇਹਦੀ ਉਹ ਨਹੀਂ ਹੋਈ, ਦੇਖ ਰੇਖ ਘੱਟ ਹੋਈ ਇਸ ਕਰਕੇ।
ਜਿਹੜੀ ਦੇਖ ਰੇਖ ਜੇ ਹੁੰਦੀ ਰਹੇ ਨਾ ਸਪੈਦਿਆਂ 'ਚ ਮਾੜੀ ਮੋਟੀ, ਜਿਵੇਂ ਮਿੱਟੀ ਮੁੱਟੀ ਲੱਗਦੀ ਰਹੇ, ਟੇਢੇ ਵਿੰਗੇ ਨਹੀਂ ਹੁੰਦੇ। ਤੇ ਇੱਕ ਬੇਲਾਂ ਬੁੱਲਾਂ ਜਿਹੀਆਂ ਵੀ ਬਹੁਤ ਚੜ ਗਈਆਂ ਤੀਆਂ ਉੱਪਰ ਸਪੈਦਿਆਂ ਤੇ। ਤੇ ਬਾਕੀ ਦੇਖਦੇ ਆ, ਹਲੇ ਲੱਗੇ ਹੋਏ ਆ ਵਾਹਣ, ਹਾਜ਼ਰੀ ਮੰਗਾਈ ਹੋਈ ਹੈ ਘਰ ਤੇ, ਹਾਜ਼ਰੀ ਖਾ ਕੇ ਫਿਰ ਇੱਧਰ ਵਾਲਾ ਵੀ ਵਾਹਣਾ। ਕੁਛ ਭਰੀਆਂ ਉੱਧਰ ਭਈਏ ਨੇ ਕੱਲ ਘਟੀਆਂ ਘੜਤੀਆਂ ਤੀਆਂ, ਬਾਰਾਂ ਚੌਦਾਂ ਭਰੀਆਂ ਜੀਆਂ ਪਈਆਂ, ਉਹ ਲੈ ਜਾਂਗੇ ਨਾਲੇ। ਤੇ ਲੱਗੇ ਹੋਏ ਅੱਜ ਮੀਂਹ ਤੇ ਪਹਿਲਾਂ ਪਹਿਲਾਂ ਮੈਂ ਕਿਹਾ ਵਾਹ ਦਈਏ ਅੱਜ। ਕੱਲ ਦੀ ਸਲਾਹ ਤੀ, ਕੱਲ ਰੋਟਾਵੀਟਰ ਪਾਇਆ ਰਾਤ ਜੀ ਨੂੰ, ਵਿੱਚ ਰੇਹ ਵੀ ਪਾਇਆ ਹੋਇਆ ਏ ਢੇਰ ਦਾ, ਨਾਲੇ ਤਾਂ ਰੇਹ ਰਲ ਜੂਗਾ, ਨਾਲੇ ਦੋ ਦੋ ਵਾਰ ਇੱਧਰ ਤਾਂ ਦੋ ਵਾਰ ਫੇਰਤਾ, ਜਿਹੜਾ ਦੋ ਵਾਰ ਫੇਰਿਆ ਸਫਾਈ ਚੈੱਕ ਕਰੋ, ਨਰਮ ਕਰਤਾ ਦੂਈ ਵਾਰ ਚ ਤਾਂ। ਹਲੇ ਤਵੀਆਂ ਖੋਲੀਆਂ ਹੋਈਆਂ ਰੋਟਾਵੀਟਰ ਦੀਆਂ ਸਾਈਡਾਂ ਵਾਲੀਆਂ ਸਫੈਦਿਆਂ ਦੀਆਂ ਜੜਾਂ ਕਰਕੇ। ਵਿੱਚੇ ਗਾਇਆਂ ਗੂਇਆਂ ਨੇ ਵੀ ਸਫੈਦੇ ਜਿਵੇਂ ਛਿੱਲ ਛੁੱਲ ਤੇ ਖਰਾਬ ਕਰੇ ਬਹੁਤ ਜ਼ਿਆਦਾ। ਤੇ ਅੱਜ ਮੌਸਮ ਵੀ ਤੁਹਾਨੂੰ ਪਤਾ ਹੋਇਆ ਵਧੀਆ, ਜੇ ਮੀਂਹ ਪੈ ਗਿਆ ਫਿਰ ਤਾਂ ਕਣਕਾਂ ਲਈ ਵੀ ਗੋਲੇ ਗੂਲੇ ਜੇ ਨਾ ਪਵੇ ਭਾਰੀ ਬਸ। ਇੱਕ ਹਵਾ ਨਾਲ ਮੀਂਹ ਪੈਂਦਾ ਇਹ ਵੀ ਖਰਾਬ ਹੈ, ਕੱਲੀ ਨਾ ਮੀਂਹ ਪੈ ਜਾਵੇ ਟਿਕ ਕੇ ਘੰਟਾ ਦੋ ਘੰਟੇ ਸਹੀ, ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਨਾਲੇ ਆ ਦੇਖੋ ਤੁਸੀਂ ਕਣਕ ਚੈੱਕ ਕਰੋ, ਕਣਕ ਗਿਰ ਗਈ। ਕਣਕ ਵਿੱਚ ਦੇਖ ਸਕਦੇ ਆ ਕਿਤੇ ਕਿਤੇ ਤੱਗੀਆਂ ਗਿਰੀਆਂ ਹੋਈਆਂ ਹਵਾ ਕਰਕੇ। ਤੇ ਆ ਸਾਹਮਣੇ ਫੈਕਟਰੀਆਂ ਦੇਖਦੇ ਆ। ਦੋ ਦੋ ਵਾਰ ਦੋ ਦੋ ਵਾਰ ਵਾਹੇ ਤੇ ਸੈੱਟ ਆ ਜਾਣਾ। ਪੰਜ ਛੇ ਕਿਆਰੇ ਹੈਗੇ, ਸੱਤ ਅੱਠ ਹੋਊਗਾ ਇਹਦੇ ਮਾ, ਘੱਟ ਤੋਂ ਘੱਟ ਘੰਟੇ ਕੁ ਦਾ ਕੰਮ ਹੈਗਾ। ਇਹ ਕਰਕੇ ਆਪਾਂ ਫਿਰ ਨਾਲੇ ਤਾਂ ਅੱਜ ਕਰੀਏ ਉਹ ਟਰੈਕਟਰ ਨੂੰ ਸਰਵਿਸ ਹੋਣੇ ਵਾਲੀ ਹੈ, ਸਾਢੇ ਤਿੰਨ ਸੌ ਘੰਟਾ ਹੋ ਗਿਆ ਚੱਲ ਪਿਆ, ਤੇ ਦੂਜੀ ਸਰਵਿਸ ਹੈ ਤੇਲ ਚੇਂਜ ਵਾਲੀ। ਤੇ ਏਜੰਸੀ ਚੋਂ ਆਪਾਂ ਨੇ ਦੇਖਦੇ ਅੱਜ ਏਜੰਸੀ ਚੋਂ ਇਹ ਲਿਆਉਣਾ ਤੇਲ ਤੇ ਫਿਲਟਰ ਵਗੈਰਾ ਘਰੇ ਚੇਂਜ ਕਰ ਲੈਣੇ। ਹਾਂ, ਇੱਧਰ ਸੂਰਾਂ ਨੇ ਬਹੁਤ ਕੰਮ ਖਰਾਬ ਕਰਿਆ। ਉੱਧਰ ਵੀ ਗੰਨਾ ਦਾ ਆਪਣਾ, ਉਹ ਗੰਨਾ ਰੱਖ ਛੱਡਣਾ ਉੱਧਰ ਵਾਲੇ ਖੇਤ ਵਾਲਾ, ਇੱਧਰ ਵਾਲਾ ਵਿੱਚ ਪਾ ਦੇਣਾ। ਇਹ ਗੰਨਾ ਫਿਰ ਸੂਰਾਂ ਕਰਕੇ ਨਾ ਨੁਕਸਾਨ ਜ਼ਿਆਦਾ ਹੁੰਦਾ ਤੇ ਸਫੈਦਿਆਂ ਦਾ ਵੀ, ਤਾਂ ਕਰਕੇ ਦੇਖਦੇ ਆ ਬਾਕੀ।
ਹਾਂਜੀ, ਚਲੋ ਮਿਲਦੇ ਆ ਖੇਤ ਵਾਹ ਕੇ ਮਿਲਦੇ ਤੁਹਾਨੂੰ। ਬੱਦਲ ਲੱਗ ਰਿਹਾ ਮੈਨੂੰ ਇੱਧਰ, ਰੋਪੜ ਮੀਂਹ ਦਿਖਾ ਰਿਹਾ ਨੈਟ ਤੇ। ਬੱਦਲਵਾਈ ਪੂਰੀ ਹੋਈ ਪਈ ਹੈ ਤੇ ਕਿਤੇ ਹੋਰ ਨਾ ਬੱਦਲ ਆ ਜਾਵੇ। ਵਿਚਾਲੇ ਹਲੇ ਬਾਣੇ ਨੂੰ ਵੀ ਪਿਆ, ਕਵੈਨਾਂ ਵੀ ਖੜ ਗਈਆਂ। ਅੰਕਲਾਂ ਦੀਆਂ ਕਵੈਨਾਂ ਖੜਾਤੀਆਂ, ਰਿਪੇਅਰ ਹੋਣ ਲੱਗ ਗਈ। ਕਣਕ ਨੂੰ ਟਾਈਮ ਹੈ ਹਲੇ। ਕਣਕ ਯਾਰ, ਕਣਕ ਨੂੰ ਇਹ ਕਿਆ ਹੋ ਗਿਆ? ਚਿੱਟੀ ਚਿੱਟੀ ਜੀ ਕਾਤੇ ਹੈ ਕਣਕ ਨੂੰ? ਚਿੱਟਾ ਚਿੱਟਾ ਜਿਹਾ ਉਹ ਕਾਤੇ ਪੈ ਗਿਆ ਬੱਲਾਂ ਪਰ? ਚਿੱਟਾ ਚਿੱਟਾ ਜਿਹਾ, ਕੋਈ ਬਿਮਾਰੀ ਉਹ ਤਾਂ ਨਹੀਂ ਪੈ ਗਈ? ਦੇਖੀਏ ਤਾਂ ਇੱਧਰ ਇਹਨਾਂ ਨੂੰ, ਇਹਨਾਂ ਵਾਲੀ ਨੂੰ ਵੀ ਏਦਾਂ ਹੈ। ਨਹੀਂ ਕਣਕ ਅੱਛਾ, ਇੱਧਰ ਵਾਲੇ ਇਹਨਾਂ ਨੂੰ ਵੀ, ਜਿਹੜੇ ਸਪਰੇਅ ਕਰਦੇ ਇਹਨਾਂ ਨੂੰ ਵੀ ਇਹੀ ਜਿਹੀ ਉਹ ਹੈ। ਇਸ ਵਾਰ ਹੈ ਚਿੱਟਾ ਚਿੱਟਾ ਕੁਛ ਕਣਕ ਨੂੰ। ਆ ਕਣਕ ਦੇਖੋ, ਮਧਰੀ ਕੋਡੀ ਦੀ ਕਣਕ, ਮਧਰੀ ਕੋਡੀ ਦੀ ਕਣਕ ਦੇਖੋ ਕਿੰਨੀ ਕਿੰਨੀ ਕੁ ਹੈ। ਇੱਧਰ ਹੋਈ ਨਹੀਂ ਜਿੱਧਰ ਪਾਣੀ ਖੜ ਗਿਆ। ਮੈਂ ਬੈਠਦਾ, ਇੱਕ ਮਿੰਟ ਰੁਕ ਜਾ ਐਸ਼, ਤੇ ਤੁਹਾਨੂੰ ਇੱਧਰ ਵੀ ਲੈ ਚੱਲਦੇ ਆ। ਇੱਧਰ ਦੇਖੋ ਸਫੈਦੇ, ਤੇ ਪਹਿਲਾਂ ਇੱਧਰ ਵਾਲੇ ਬੂਟੇ ਤਕੜੇ, ਉਹ ਮੂਹਰੇ ਵਾਲਾ ਬੀਜ ਹੋਰ ਹੈ। ਕਹਿੰਦੇ ਕੋਈ ਹੋਰ ਸਟੇਟ ਦਾ ਬੀਜ ਨਾ ਇੱਥੇ ਦੇਤਾ ਇਹਨਾਂ ਨੇ, ਆਪਣਾ ਕਢੂਏ ਵਾਲਿਆਂ ਨੇ। ਇਹ ਨਾ ਬੀਜ 'ਚ ਨੁਕਸ ਕਰਤਾ। ਇਹ ਫੋਲਿਆ ਏ ਕੱਲ, ਇੱਕ ਦੋ ਦਿਨ ਫੋਲਦੇ ਰਹੇ ਇਹਨੂੰ ਪੱਤੀ ਨੂੰ। ਇੱਥੇ ਵੀ ਬਹੁਤ ਸੂਰਾਂ ਨੇ ਗਾਹ ਪਾਇਆ ਗੰਨੇ 'ਚ, ਦੋਹੇ ਖੇਤਾਂ 'ਚ, ਪਤਾ ਨਹੀਂ ਕਾਤੇ। ਇੱਧਰ ਦੇਖੋ, ਆ ਜੰਗਲੇ ਬਣਿਆ ਹੋਇਆ ਆ, ਉਹ ਵੀ ਲੱਗਦਾ ਇੱਧਰ ਵਾਲੀ ਸਾਈਡ, ਉੱਧਰ ਨਦੀ ਆ ਜਾਂਦੀ ਆ। ਦੇਖੋ ਝੁੰਡ ਕਿਵੇਂ ਹਵਾ ਚੱਲਦੀ, ਬੱਦਲਵਾਈ ਹੋਈ ਹੋਈ ਹੈ। ਇੱਧਰ ਮੌਸਮ ਸਾਫ਼ ਹੈ, ਉੱਪਰ ਬੱਦਲ ਹੈ ਪੂਰਾ। ਸਫੈਦੇ ਵੀ ਨਾ ਇੱਕ ਪਾਸੇ ਨੂੰ ਹੋ ਗਏ ਟੇਢੇ, ਗੰਨੇ ਕਰਕੇ ਥੋੜੀ ਕੁ ਉਹ ਘੱਟ ਹੋਈ ਸਾਤੋਂ ਸੇਵਾ। ਗੰਨਾ ਬੀਜ ਕੇ ਥੋੜਾ ਕੁ ਹਵਾ ਹਨੇਰੀ ਨੂਰੀ ਚ ਪਾਣੀ ਖੜਦਾ ਰਿਹਾ, ਤਾਂ ਕਰਕੇ ਗੰਨਾ ਸਪੈਦੇ ਥੋੜੇ ਕੁ ਕਮਜ਼ੋਰ ਲੱਗ ਰਹੇ ਆ ਹਲੇ। ਕੋਈ ਨਾ, ਦੇਖਦੇ ਆ। ਬਾਕੀ ਪਾਂਦੇ ਦੇ ਵਿੱਚ ਵੀ ਯੂਰੀਆ, ਆਹ ਡਾਇਆ ਵਗੈਰਾ ਪਾਉਂਦੇ ਥੋੜਾ ਥੋੜਾ ਕੁ ਬੂਟਿਆਂ ਦੇ ਜੜਾਂ 'ਚ। ਡਾਇਆ ਹੋ ਗਿਆ ਥੋੜਾ ਥੋੜਾ, ਦਸ ਦਸ ਗ੍ਰਾਮ ਜਿਵੇਂ ਪਾਣਾ ਪੈਣਾ ਸਾਨੂੰ ਯੂਰੀਆ ਵਗੈਰਾ। ਪਾਣੀ ਤਾਂ ਲੱਗਿਆ ਹੀ ਜਾਣਾ, ਉੱਪਰ ਤੇ ਪਾਣੀ ਲਾ ਦੇਣਾ ਰੱਬ ਨੇ। ਤੇ ਅੱਜ ਤਾਂ ਬਸ ਸਫਾਈ ਹੋ ਜਵੇ ਚੰਗੀ ਤਰ੍ਹਾਂ, ਵਾਹ ਹੋ ਜਵੇ, ਬਾਕੀ ਭਰੀਆਂ ਚੱਕ ਲਈ ਅੱਜ, ਇੰਨਾ ਕੁ ਕੰਮ ਗੇਟ 'ਚ ਆ ਜਵੇ ਬਸ, ਫਿਰ ਦੇਖਦੇ ਅੱਗੇ ਕਿਆ ਬਣਦਾ। ਹਲੇ ਕਣਕ ਦਾ ਪਿਆ, ਹਲੇ ਕਣਕ ਦਾ ਹਲੇ ਤਾਂ ਲੇਟ ਹੈ ਕੰਮ ਸ਼ੁਰੂ ਹੋਣਾ। ਜੇ ਵੀਡੀਓ ਇੰਨੀ ਕੁ ਬਣਾ ਲਈ ਹੈ, ਜੇ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਓਕੇ ਬਾਏ, ਸ਼ੁਕਰੀਆ, ਧੰਨਵਾਦ ਜੀ। ਦੂਈ ਵਾਰ ਚ ਬਹੁਤ ਬਹੁਤ ਡੂੰਘਾ ਜਾਣ ਲੱਗ ਗਿਆ, ਨਰਮ ਹੋ ਗਿਆ। ਹੋਰ ਲਿਆ ਹੋਰ। ਉਹ ਦੇਖੀ, ਉਹ ਦੇਖੀ। ਲੋ ਜੀ, ਮੀਂਹ ਆ ਗਿਆ, ਅੱਧ ਵਿਚਾਲੇ ਸਾਨੂੰ ਕੰਮ ਛੱਡਣਾ ਪੈਂਦਾ। ਦੋ ਤਿੰਨ ਕਿਆਰੇ ਹਲੇ ਇੱਧਰ ਵਾਲਾ ਕਿਆਰਾ ਵੀ ਰਹਿੰਦਾ ਤਾਂ ਫਿਰ ਹੁਣ ਮੀਂਹ ਪੈ ਰਿਹਾ, ਗਿੱਲਾ ਹੋ ਗਿਆ ਨਾਲ, ਮੀਂਹ 'ਚ ਵੀ ਕੰਮ ਹੁੰਦਾ ਨਹੀਂ ਫਿਰ। ਤੇ ਜਿਹੜਾ ਇਹ ਦੋ ਕੁ ਵਾਰੀ ਫੇਰ ਗਿਆ, ਵਧੀਆ ਬਣ ਗਿਆ। ਇਹ ਦੋ ਦੂਈ ਵਾਰ ਫਿਰੀ ਹੋਈ ਫਾਂਟ 'ਚ ਆ ਕੱਖ ਕੁੱਖ ਵਿੱਚੇ ਰੋਲ ਦੇਣਾ ਰੋਟਾਵੇਟਰ ਨੇ ਤੇ ਵਧੀਆ ਬਣ ਜਾਣਾ। ਤੇ ਮੀਂਹ ਆ ਗਿਆ।